ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪਾਕਿਸਤਾਨ ਦੇ ਅਸ਼ਾਂਤ ਬਲੂਚਿਸਤਾਨ ਪ੍ਰਾਂਤ ਵਿੱਚ ਅਗਿਆਤ ਅੱਤਵਾਦੀਆਂ ਨੇ 9 ਬੱਸ ਯਾਤਰੀਆਂ ਸਣੇ ਘੱਟੋ-ਘੱਟ 11 ਲੋਕਾਂ ਦਾ ਕਤਲ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਘਟਨਾ ਦੇ ਵਿੱਚ ਹਥਿਆਰਬੰਦ ਲੋਕਾਂ ਨੇ ਨੌਸ਼ੰਕੀ ਜ਼ਿਲ੍ਹੇ ਦੇ ਵਿੱਚ ਰਾਜਮਾਰਗ ਤੇ ਇੱਕ ਬੱਸ ਨੂੰ ਰੋਕ ਕੇ ਬੰਦੂਕ ਦੀ ਨੋਕ ਤੇ 9 ਲੋਕਾਂ ਦਾ ਅਪਹਰਨ ਕੀਤਾ ਸੀ। ਦੱਸ ਦਈਏ ਕਿ ਬੱਸ ਕੁਵੇਟਾ ਤੋਂ ਤਫਤਾਨ ਦੀ ਤਰਫ ਜਾ ਰਹੀ ਸੀ ਜਦੋਂ ਇਹ ਹਾਦਸਾ ਹੋਇਆ। ਗਰਮੀ ਦੀ ਛੁੱਟੀ ਵਿੱਚ ਦਿੱਲੀ, ਪੰਜਾਬ ਅਤੇ ਮੁੰਬਈ ਆਵਾਗਮਨ ਕਰਨ ਵਾਲੇ ਉੱਤਰ ਪ੍ਰਦੇਸ਼ ਅਤੇ ਬਿਹਾਰ ਦੇ ਲੋਕਾਂ ਦੇ ਲਈ ਰਾਹਤ ਭਰੀ ਖਬਰ ਹੈ। ਰੇਲਵੇ ਬੋਰਡ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੇਨਾਂ ਦਾ ਸ਼ੈਡਿਊਲ ਜਾਰੀ ਕਰ ਦਿੱਤਾ ਗਿਆ ਹੈ। ਟ੍ਰੇਨਾਂ ਦੇ ਐਲਾਨ ਦੇ ਨਾਲ ਹੀ ਟਿਕਟਾਂ ਦੀ ਬੁਕਿੰਗ ਵੀ ਸ਼ੁਰੂ ਹੋ ਜਾਵੇਗੀ। ਰੇਲਵੇ ਨੇ ਟ੍ਰੇਨਾਂ ਦੇ ਸੰਚਾਲਨ ਦੀ ਤਿਆਰੀ ਪੂਰੀ ਕਰ ਲਈ ਹੈ। ਦੇਸ਼ ਦੇ ਸੀਮਾਵਰਤੀ ਇਲਾਕਿਆਂ ਵਿੱਚ ਸੁਰੱਖਿਆ ਨੂੰ ਮਜ਼ਬੂਤ ਬਣਾਉਣ ਦੇ ਉਦੇਸ਼ ਦੇ ਨਾਲ ਭਾਰਤੀ ਵਾਯੂ ਸੈਨਾ ਲਗਾਤਾਰ ਅਜਿਹੇ ਕਦਮ ਚੁੱਕ ਰਹੀ ਹੈ। ਇਸੇ ਕ੍ਰਮ ਵਿੱਚ ਭਾਰਤੀ ਵਾਯੂ ਸੈਨਾ ਨੇ ਦੱਖਣ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਦੇ ਬੀਜਬਿਹਾੜ ਇਲਾਕੇ ਵਿੱਚ ਜੰਮੂ ਕਸ਼ਮੀਰ ਰਾਸ਼ਟਰੀ ਰਾਜਮਾਰਗ ਦੀ 3.5 ਕਿਲੋਮੀਟਰ ਲੰਬੀ ਆਪਾਤਕਾਲੀਨ ਹਵਾਈ ਪੱਟੀ ਦਾ ਰਨਵੇ ਦੇ ਰੂਪ ਵਿੱਚ ਉਪਯੋਗ ਕਰਦੇ ਹੋਏ ਲੜਾਕੂ ਵਿਮਾਨਾਂ, ਪਰਿਵਹਨ ਵਿਮਾਨਾਂ ਅਤੇ ਹੈਲੀਕਾਪਟਰ ਉਤਾਰ ਕੇ 9 ਟ੍ਰਾਇਲ ਪ੍ਰਸ਼ਿਕਸ਼ਣ ਕੀਤੇ। ਵਾਮਦਲਾਂ ਤੇ ਤਿਰੂਅਨੰਤਪੁਰਮ ਦੇ ਵਿੱਚ ਭਾਜਪਾ ਵਿਰੋਧੀ ਵੋਟਾਂ ਨੂੰ ਵਿਭਾਜਿਤ ਕਰਨ ਦਾ ਆਰੋਪ ਲਗਾਉਂਦੇ ਹੋਏ ਕਾਂਗਰਸ ਆਗੂ ਸ਼ਸ਼ੀ ਥਰੂਰ ਨੇ ਕਿਹਾ ਕਿ ਵਾਮਪੰਥੀ ਦਲ ਵਿਰੋਧੀ ਏਕਤਾ ਦੇ ਬਾਰੇ ਬਹੁਤ ਚਿੰਤਿਤ ਹੋਣ ਦਾ ਦਾਅਵਾ ਕਰਦੇ ਹਨ, ਲੇਕਿਨ ਇਹ ਦੱਸਣ ਵਿੱਚ ਫੇਲ ਹੋ ਜਾਂਦੇ ਹਨ ਕਿ ਭਾਜਪਾ ਦੇ ਕੁਸ਼ਾਸਨ ਤੇ ਫੋਕਸ ਕਰਨ ਦੀ ਬਜਾਏ ਆਪਣੀ ਅਧਿਕਾਂਸ਼ ਊਰਜਾ ਉਹਨਾਂ ਨੂੰ ਕਮਜ਼ੋਰ ਕਰਨ ਵਿੱਚ ਕਿਉਂ ਲਗਾ ਰਹੇ ਹਨ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 15 ਅਪ੍ਰੈਲ ਦੇ ਬਾਅਦ ਵੀ ਕੀ ਜੇਲ੍ਹ ਵਿੱਚ ਰਹਿਣਾ ਹੋਵੇਗਾ ਜਾਂ ਫਿਰ ਉਹਨਾਂ ਨੂੰ ਦਿੱਲੀ ਲਿਕਰ ਸਕੈਮ ਕੇਸ ਦੇ ਵਿੱਚ ਰਾਹਤ ਮਿਲੇਗੀ, ਇਸ ਦਾ ਫੈਸਲਾ ਸੁਪਰੀਮ ਕੋਰਟ ਵਿੱਚ ਸੋਮਵਾਰ ਨੂੰ ਹੋਵੇਗਾ। ਕੇਜਰੀਵਾਲ ਨੇ ਆਬਕਾਰੀ ਨੀਤੀ ਘੁਟਾਲੇ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਦੀ ਗ੍ਰਿਫਤਾਰੀ ਨੂੰ ਵੈਧ ਠਹਿਰਾਉਣ ਵਾਲੇ ਦਿੱਲੀ ਹਾਈ ਕੋਰਟ ਦੇ ਆਦੇਸ਼ ਨੂੰ ਸੁਪਰੀਮ ਕੋਰਟ ਵਿੱਚ ਦਿੱਤੀ ਹੈ ਚੁਣੌਤੀ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਅਤੇ ਕਰਨਾਲ ਲੋਕ ਸਭਾ ਤੋਂ ਕੈਂਡੀਡੇਟ ਮਨੋਹਰ ਲਾਲ ਖੱਟਰ ਨੇ ਕਰਨਾਲ ਦੇ ਵੱਖ-ਵੱਖ ਗੁਰਦੁਆਰੇ ਸਾਹਿਬ ਵਿੱਚ ਮੱਥਾ ਟੇਕਿਆ। ਇਸ ਦਰਮਿਆਨ ਉਹਨਾਂ ਨੇ ਗੁਰੂ ਘਰ ਦਾ ਆਸ਼ੀਰਵਾਦ ਲਿਆ ਅਤੇ ਸੰਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦਰਮਿਆਨ ਮਨੋਹਰ ਲਾਲ ਖੱਟਰ ਨੇ ਗੁਰੂ ਘਰ ਦੇ ਵਿੱਚ ਲੰਗਰ ਦੀ ਸੇਵਾ ਦੇ ਨਾਲ ਉੱਥੋਂ ਤਿਆਰ ਹੋਣ ਵਾਲੇ ਲੰਗਰ ਦੇ ਬਾਰੇ ਵਿੱਚ ਵੀ ਜਾਣਿਆ। ਹਰਿਆਣਾ ਦੇ ਕਰਨਾਲ ਵਿਧਾਨ ਸਭਾ ਸੀਟ ਤੇ 25 ਮਈ ਨੂੰ ਹੋਵੇਗੀ ਜਿਮਨੀ ਚੋਣ। ਭਾਜਪਾ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੂੰ ਮੈਦਾਨ ਵਿੱਚ ਉਤਾਰਿਆ, ਲੇਕਿਨ ਕਾਂਗਰਸ ਮੁੱਖ ਮੰਤਰੀ ਦੇ ਆਪੋਜੀਟ ਕਿਸ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਨ ਵਾਲੀ ਹੈ, ਇਸ ਨੂੰ ਲੈ ਕੇ ਅਜੇ ਵੀ ਸੰਸ਼ਾ ਬਣਿਆ ਹੋਇਆ। ਕਾਂਗਰਸ ਮੁੱਖ ਮੰਤਰੀ ਦੇ ਸਾਹਮਣੇ ਕੋਈ ਮਜ਼ਬੂਤ ਚਿਹਰਾ ਹੀ ਲੈ ਕੇ ਆਵੇਗੀ। ਕਾਂਗਰਸ ਕਿਸੇ ਵੀ ਜਲਦਬਾਜ਼ੀ ਦੇ ਮੂਡ ਵਿੱਚ ਨਜ਼ਰ ਨਹੀਂ ਆ ਰਹੀ।
ਜਨਨਾਇਕ ਜਨਤਾ ਪਾਰਟੀ ਅਤੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਇੱਕ ਹੋਣ ਤੇ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਨੇ ਆਪਦੇ ਚਾਚਾ ਅਭੈ ਸਿੰਘ ਚੌਟਾਲਾ ਤੇ ਸਿਆਸੀ ਹਮਲਾ ਬੋਲਿਆ। ਉਹਨਾਂ ਨੇ ਚੈਲੰਜ ਦਿੰਦੇ ਹੋਏ ਕਿਹਾ ਕਿ ਅਗਰ ਉਹਨਾਂ ਦੀ ਪਾਰਟੀ ਵਿੱਚ ਦਮ ਹੈ ਤਾਂ ਸੂਬੇ ਦੀ 10 ਲੋਕ ਸਭਾ ਤੇ ਆਪਣੇ ਕੈਂਡੀਡੇਟ ਉਤਾਰ ਕੇ ਦਿਖਾਓ। ਨਾਲ ਹੀ ਉਹਨਾਂ ਨੇ ਚਾਚੇ ਨੂੰ ਨਾਨ ਸੀਰੀਅਸ ਪੋਲੀਟੀਕਲ ਦੱਸਿਆ। ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਸਕੂਲ ਬੱਸ ਦੇ ਐਕਸੀਡੈਂਟ ਦੇ ਮਾਮਲੇ ਵਿੱਚ ਡੀਸੀ ਮੋਨਿਕਾ ਗੁਪਤਾ ਨੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਜਾਂਚ ਕਮੇਟੀ ਤੋਂ ਬਾਹਰ ਕੱਢ ਦਿੱਤਾ। ਈਦ ਦੇ ਦਿਨ ਗਜ਼ਟਿਡ ਛੁੱਟੀ ਤੇ ਜੀਐਲ ਪਬਲਿਕ ਸਕੂਲ ਖੁੱਲ੍ਹਿਆ ਸੀ। ਸਰਕਾਰੀ ਆਦੇਸ਼ ਦੇ ਬਾਅਦ ਸਕੂਲ ਨੂੰ ਬੰਦ ਕਰਨ ਦੀ ਜ਼ਿੰਮੇਵਾਰੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਸੁਨੀਲ ਦੱਤ ਦੀ ਸੀ। ਹਾਦਸੇ ਦੇ ਬਾਅਦ ਜਾਂਚ ਕਮੇਟੀ ਵਿੱਚ ਡੀਓ ਨੂੰ ਸ਼ਾਮਿਲ ਕਰਨ ਤੇ ਲਗਾਤਾਰ ਹੋ ਰਿਹਾ ਸੀ ਵਿਰੋਧ। ਕਾਂਗਰਸ ਆਪਣੀ ਅਗਲੀ ਸੂਚੀ ਦੇ ਵਿੱਚ ਪੰਜਾਬ ਦੇ 7 ਉਮੀਦਵਾਰਾਂ ਦਾ ਨਾਮ ਐਲਾਨ ਕਰਨ ਦੇ ਲਈ ਹੋਈ ਤਿਆਰ। ਬੀਤੀ ਸ਼ਾਮ ਦਿੱਲੀ ਵਿੱਚ ਸਕਰੀਨਿੰਗ ਕਮੇਟੀ ਦੀ ਬੈਠਕ ਵਿੱਚ 3 ਸਿਟਿੰਗ ਸਾਂਸਦਾਂ ਦੀ ਟਿਕਟ ਰਿਪੀਟ ਕਰਨ ਤੇ ਹੋਇਆ ਫੈਸਲਾ, ਜਦਕਿ ਇੱਕ ਸਾਂਸਦ ਨੂੰ ਸੀਟ ਨੂੰ ਬਦਲਣ ਦੇ ਲਈ ਹਾਈਕਮਾਨ ਤੋਂ ਹਾਂ ਦਾ ਇੰਤਜ਼ਾਰ ਹੈ। ਉੱਥੇ ਪਟਿਆਲਾ, ਸੰਗਰੂਰ ਅਤੇ ਜਲੰਧਰ ਦੀ ਸੀਟਾਂ ਤੇ ਕਾਂਗਰਸ ਨੇ ਬਣਾਈ ਸਹਿਮਤੀ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।